ਪਾਕਿਸਤਾਨ ਵਿੱਚ ਪੰਜਾਬ ਪੁਲਿਸ ਵੱਲੋਂ ਅੱਤਵਾਦੀਆਂ ਨਾਲ ਮੁਕਾਬਲਾ ਕਰਾਰ ਦਿੱਤੀ ਗਈ ਘਟਨਾ, ਜਿਸ ਵਿੱਚ ਪਤੀ ਪਤਨੀ ਅਤੇ ਉਹਨਾਂ ਦੀ ਨਾਬਾਲਗ ਬੇਟੀ ਸਮੇਤ ਚਾਰ ਲੋਕ ਮਾਰੇ ਗਏ ਸਨ, ਨੂੰ ਲੈ ਕੇ ਪੀੜਤਾਂ ਦੇ ਪਰਿਵਾਰਕ ਮੈਂਬਰਾਂ ਨੇ ਲੋਕਾਂ ਨੇ ਇਸ ਨੂੰ ਫਰਜ਼ੀ ਮੁਕਾਬਲਾ ਕਰਾਰ ਦਿੰਦੇ ਹੋਏ ਰੋਸ ਪ੍ਰਦਰਸ਼ਨ ਕੀਤਾ ਅਤੇ ਸੜਕ ਤੇ ਜਾਮ ਲਗਾਇਆ ਹੈ। ਪੁਲਿਸ ਨੇ ਲਾਹੌਰ ਤੋਂ ਦੋ ਸੌ ਕਿਲੋਮੀਟਰ ਦੂਰ ਸਾਹੀਵਾਲ 'ਚ ਸ਼ਨੀਚਰਵਾਰ ਨੂੰ ਰਾਜਮਾਰਗ ਤੇ ਕਾਰ ਸਵਾਰ ਇੱਕ ਪਰਿਵਾਰ ਨਾਲ ਇਸ ਕਥਿਤ ਮੁਕਾਬਲੇ ਨੂੰ ਅੰਜਾਮ ਦਿੱਤਾ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਕਿਹਾ ਕਿ ਉਹਨਾਂ ਨੂੰ ਜ਼ਖਮੀ ਬੱਚਿਆਂ, ਜਿਨ੍ਹਾਂ ਆਪਣੀਆਂ ਅੱਖਾਂ ਸਾਹਮਣੇ ਆਪਣੇ ਮਾਤਾ-ਪਿਤਾ ਨੂੰ ਗੋਲੀਆਂ ਵੱਜਦੀਆਂ ਦੇਖਿਆ, ਨੂੰ ਦੇਖ ਕੇ ਡੂੰਘਾ ਸਦਮਾ ਪੁੱਜਾ ਹੈ। ਉਹਨਾਂ ਵਾਅਦਾ ਕੀਤਾ ਕਿ ਇਸ ਗਲਤ ਤਰੀਕੇ ਨਾਲ ਵਾਪਰੀ ਘਟਨਾ ਪਿੱਛੇ ਜੋ ਵੀ ਕਸੂਰਵਾਰ ਪਾਇਆ ਗਿਆ, ਉਸ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਕਿੱਥੇ ਇਮਰਾਨ ਖਾਨ? ਅਸੀਂ ਕਿਹਨੂੰ ਰੋਈਏ? ਸਾਡੇ ਬੱਚੇ ਮਾਰ ਦਿੱਤੇ ਪੁਲਿਸ ਨੇ। ਕਿਹੜਾ ਕਾਨੂੰਨ ਹੈ? ਕਿਹੜਾ ਇਨਸਾਫ ਹੈ? ਕਿਹੜਾ ਕਾਨੂੰਨ ਹੈ? ਅਸੀਂ ਕਿੱਥੇ ਜਾਈਏ? ਅਸੀਂ ਅਸੈਂਬਲੀ ਹਸਪਤਾਲ 'ਚ ਬੈਠੇ ਆ। ਜੇ ਅਸੀਂ ਅਰੈਸਟ ਕਰਦਾ, ਸਾਡੇ ਨੂੰ ਵੀ ਮਾਰ ਦਿਓ, ਮਾਰ ਦਿਓ ਸਾਨੂੰ। ਅਸੀਂ ਨਹੀਂ ਜੀਣਾ ਚਾਹੁੰਦੇ ਇਸ ਜ਼ੁਲਮ ਦੇ ਨਿਜ਼ਾਮ 'ਚ, ਨਹੀਂ ਜੀਣਾ ਚਾਹੁੰਦੇ ਅਸੀਂ। ਸਾਡੇ ਨਿੱਕੇ ਨਿੱਕੇ ਬੱਚੇ ਮਾਰ ਦਿੱਤੇ, ਸਾਡੇ ਨਾਲ ਇੰਨੀ ਜ਼ਿਆਦਤੀ ਹੋਈ ਹੈ। ਕਿੱਥੇ ਜਾਈਏ? ਕਿਸ ਤੋਂ ਇਨਸਾਫ ਮੰਗੀਏ? ਵਜ਼ੀਰ ਆਲਾ ਪੰਜਾਬ, ਵਜ਼ੀਰ ਆਲਾ ਪੰਜਾਬ ਸਾਹਿਬ, ਤੁਹਾਨੂੰ ਇਹਨਾਂ ਕਤਲਾਂ ਦਾ ਹਿਸਾਬ ਕਿਆਮਤ ਵਾਲੇ ਦਿਨ ਦੇਣਾ ਪਏਗਾ। ਤੁਸੀਂ ਇਸ ਮੁਲਕ ਦੇ ਚੀਫ ਮਿਨਿਸਟਰ ਜੇ, ਕੀ ਕਰ ਰਹੇ ਹੋ? ਕਿੰਨਾ ਪੁਲਿਸ ਨੂੰ ਤੁਸੀਂ ਬੇਲਗਾਮ ਕੀਤਾ? ਅਸੀਂ ਮਜ਼ਦੂਰ, ਅਸੀਂ ਦਿਹਾੜੀਆਂ ਲਾ ਕੇ ਰੋਟੀ ਕਮਾਉਣ ਵਾਲੇ ਬੰਦੇ।